ਮੁਹੱਲਾ ਸ਼ਹਿਰੀਆਂ ਦੀ ਖਸਤਾ ਹਾਲਤ ਪੁਲੀ ਨਗਰ ਨਿਗਮ ਦੀ ਲਾਪਰਵਾਹੀ ਨਾਲ ਟੁੱਟ ਗਈ। ਇਹ ਹਾਦਸਾ ਉਸ ਸਮੇਂ ਹੋਇਆ ਜਦੋਂ ਨਗਰ ਨਿਗਮ ਦੇ ਠੇਕੇਦਾਰ ਵੱਲੋਂ ਗਲੀ ਬਣਾਉਣ ਨੂੰ ਲੈ ਕੇ ਬਜਰੀ ਮੰਗਵਾਈ ਸੀ। ਜਦ ਬਜਰੀ ਨਾਲ ਭਰੀ ਟਰੈਕਟਰ ਟਰਾਲੀ ਇਸ ਪੁਲੀ ਤੋਂ ਗੁਜ਼ਰ ਰਹੀ ਸੀ ਤਾਂ ਪੁਲੀ ਧੱਸ ਗਈ। ਟਰਾਲੀ ਪੁਲੀ ਵਿੱਚ ਜਾ ਫਸੀ। ਇਸ ਦੌਰਾਨ ਟਰਾਲੀ ਤੇ ਬੈਠੇ ਇੱਕ ਦੋ ਮਜ਼ਦੂਰ ਮਾਮੂਲੀ ਸੱਟਾਂ ਵੱਜ ਗਈਆਂ।
ਤਾਂ ਹੁਣ ਕੀ ਮੰਗ ਕੀ ਕਰਦੇ ਕਿ ਇਹ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਠੇਕੇਦਾਰ ਤੇ ਵੀ ਤੇ ਜਿਹੜੇ
ਦੇਖੋ, ਮੰਗ ਇਹੀ ਕਰਦੇ ਆ, ਜਿਨ੍ਹਾਂ ਦੀ ਅਣਗਹਿਲੀ ਆ, ਜੇ ਕੋਈ ਬੱਚੇ ਸਾਈਕਲ ਤੇ ਲੰਘਦੇ ਪਏ ਸੀਗੇ ਇੱਥੋਂ ਤੇ ਜੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਜਾਂ ਜਿਹੜੇ ਟਰਾਲੀ ਲੈ ਕੇ ਆਏ ਇਹਨਾਂ ਦਾ ਨੁਕਸਾਨ ਹੋ ਜਾਂਦਾ, ਤੇ ਜ਼ਿੰਮੇਵਾਰੀ ਤਾਂ ਆਖਿਰ ਪ੍ਰਸ਼ਾਸਨ ਦੀ ਬਣਦੀ ਸੀ ਨਾ, ਜਿਨ੍ਹਾਂ ਨੇ ਅਣਗਹਿਲੀ ਕੀਤੀ ਆ। ਕੋਈ ਰਾਤ ਨੂੰ ਹੁਣ ਆਇਆ ਗਿਆ ਹੋਵੇ, ਇੱਥੋਂ ਡਿੱਗ ਸਕਦਾ। ਇਹਨਾਂ ਨੂੰ ਚਾਹੀਦਾ ਹੁਣ ਆਣ ਕੇ ਇੱਥੇ ਬੈਰੀਕੇਡਰ ਕੀਤਾ ਜਾਵੇ, ਕੋਈ ਕਵਰ ਕਰਨ, ਕੋਈ ਬੱਚਾ ਨਾ ਆਇਆ ਨੂੰ ਜਾਵੇ, ਕੋਈ ਗੱਡੀ ਲੈ ਕੇ, ਕੋਈ ਮੋਟਰਸਾਈਕਲ ਲੈ ਕੇ ਨਾ ਆਵੇ, ਕਿਉਂਕਿ ਇੱਥੇ ਲਾਈਟ ਵੀ ਕਈ ਵੇਲੇ ਬੰਦ ਹੋ ਜਾਂਦੀ ਆ।
ਕੌਣ ਜ਼ਿੰਮੇਵਾਰ ਹੋਊਗਾ?
ਵਾਲਾ ਵਾ ਤਾਂ ਤੁਸੀਂ ਫੇਰ ਵੀ ਇਸ ਰਸਤੇ ਥਾਣੀ ਕਿਉਂ ਆਏ?
ਉਹ ਭਾਜੀ ਕਹਿੰਦਾ ਸਾਡੀਆਂ 15-15 ਫੁੱਟੀਆਂ ਟਰਾਲੀਆਂ ਇੱਥੋਂ ਲੰਘਦੀਆਂ ਜੀ।
ਅੱਛਾ।
ਹਾਂਜੀ, ਕਹਿੰਦਾ ਉਹਦੇ ਨਾਲ ਬਹਿੰਦੀ ਬਹਿ ਨਹੀਂ ਸਕਦੀ, ਇਹ ਕਿੱਥੇ ਬਹਿ ਜੂਗਾ, ਨਿੱਕਾ ਆ, ਇਹ ਟਰਾਲੀ ਬੇਮਲੂਮੀ ਹੈ।
ਨਹੀਂ ਤਾਂ ਠੇਕੇਦਾਰ ਨੇ ਤੁਹਾਨੂੰ ਕਿਹਾ ਤਾਂ ਤੁਸੀਂ ਚੱਲ ਗਏ, ਤਾਂ ਅੱਜ ਜਿੱਦਾਂ ਕਿ ਹਾਦਸਾ ਵਾਪਰਿਆ ਤਾਂ ਤੁਹਾਡੇ ਸੱਟ ਪੇਟ ਵੀ ਲੱਗੀ ਹੈ।
ਸੱਟ ਲੱਗੀ ਆਈ ਸਰਦਾਰ ਜੀ।
ਤਾਂ ਤੁਹਾਨੂੰ ਨਹੀਂ ਪਤਾ ਕਿ ਇਹ ਟਰਾਲੀ ਬੈਠਣ ਵਾਲੀ ਹੈ ਕਿ ਇਹ ਨਿਕਲ ਜਾਣੀ ਕਿ ਬਹਿ ਜਾਣੀ ਹੈ?
ਉਹ ਟਰਾਲੀ ਦਾ ਉਹ ਟਰੈਕਟਰ ਤਾਂ ਲੰਘ ਗਿਆ, ਉਹ ਟਰਾਲੀ ਮਗਰੋਂ ਡਿੱਗ ਪਈ ਹੈ। ਵਜਨ ਹਾਂ, ਵਜਨ।
ਸਰ, ਜਿਹੜਾ ਕਿ ਇੱਕ ਸ਼ਹਿਰੀ ਮੁਹੱਲੇ ਜਿਹੜਾ ਕਿ ਇੱਕ ਪੁਲੀ ਆ, ਜਿਹੜਾ ਕਿ ਜਿਸ ਸੰਬੰਧੀ ਜਾਣਕਾਰੀ ਪਹਿਲਾਂ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਸੀ, 15 ਦਿਨ ਮਹੀਨਾ ਹੋ ਗਿਆ, ਪਰ ਫੇਰ ਵੀ ਇਹਨਾਂ ਦੀ ਲਾਪਰਵਾਹੀ ਕਰਕੇ, ਜੇਈ ਜਾਂ ਐਸਸੀ ਸਾਹਿਬ ਦੀ ਲਾਪਰਵਾਹੀ ਕਰਕੇ ਕਿ ਇਹਨੂੰ ਟਾਈਮ ਤੇ ਬਣਵਾਇਆ ਨਹੀਂ, ਤਾਂ ਅੱਜ ਇੱਕ ਟਰਾਲੀ ਵੀ ਡਿੱਗ ਗਈ ਆ। ਉਹ ਵੀ ਟਰਾਲੀ ਠੇਕੇਦਾਰਾਂ ਦੀ, ਜਿਹੜੇ ਨਗਰ ਨਿਗਮ ਦਾ ਜਿਹੜਾ ਕਿ ਗਲੀ ਦਾ ਕੰਮ ਵੀ ਚੱਲਦਾ ਪਿਆ, ਉਹਨਾਂ ਦੀ ਕਰਕੇ ਟੁੱਟ ਗਈ ਹੈ। ਤਾਂ ਇੱਕ ਹਾਦਸਾ ਜਿਹੜਾ ਕਿ ਵਾਪਰਿਆ ਵਾ, ਤੇ ਇਸ ਸੰਬੰਧੀ ਨਗਰ ਨਿਗਮ ਦੀ ਭੂਮਿਕਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਜ਼ਿੰਮੇਵਾਰੀ?
ਖੋਸਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ। ਮੈਂ ਪਿਛਲੇ ਲੰਬੇ ਸਮੇਂ ਤੋਂ ਇਹ ਦੇਖ ਰਿਹਾ ਹਾਂ ਕਿ ਨਗਰ ਨਿਗਮ ਦੀ ਕਮਾਂਡ ਜਿਹੜੀ ਹੈ, ਕਮਿਸ਼ਨਰ ਮਾਣਯੋਗ ਅਨੁਪਮ ਕਲੇਰ, ਜਿਹੜੇ ਕਿ ਬਹੁਤ ਹੀ ਦੂਰਅੰਦੇਸ਼ੀ ਤੇ ਸੁਘੜ ਆਫੀਸਰ ਹਨ, ਹੈ ਨਾ। ਇੱਥੇ ਹੀ ਸਾਡੇ ਕੋਲ ਜਦੋਂ ਪੀਸੀਐਸ ਸੀਗੇ, ਸੀਨੀਅਰ ਆਫੀਸਰ ਇੱਥੇ ਲੱਗੇ ਸੀ, ਇੱਥੋਂ ਹੀ ਆਈਏਐਸ ਅਫਸਰ ਬਣੇ ਹੈ ਔਰ ਮੈਂ ਉਹਨਾਂ ਦੇ ਕੰਮਾਂ ਦਾ ਬੜਾ ਪ੍ਰਸ਼ੰਸਕ ਹਾਂ। ਲੇਕਿਨ ਦਲਿਤ ਲੋਕੇਸ਼ਨਸ ਵੱਲ ਖਾਸ ਤੌਰ ਤੇ ਧਿਆਨ ਜਿਹੜਾ ਹੈ ਉਹ ਬੜਾ ਘੱਟ ਦਿੱਤਾ ਜਾ ਰਿਹਾ ਨਿਗਮ ਵੱਲੋਂ, ਜਦ ਕਿ ਲੰਬੇ ਸਮੇਂ ਤੋਂ ਇਸ ਪੁਲੀ ਨੂੰ ਜਿਹੜਾ ਆ ਉਹ ਖਤਰਨਾਕ ਹਾਲਾਤਾਂ 'ਚ ਅਸੀਂ ਦੇਖ ਰਹੇ ਸੀ। ਕਈ ਵਾਰ ਕੰਪਲੇਂਟਸ ਵੀ ਦਿੱਤੀਆਂ। ਸ਼ਾਇਦ ਨਗਰ ਨਿਗਮ ਜਿਹੜਾ ਆ ਉਹ ਕਿਸੇ ਵੱਡੇ ਹਾਦਸੇ ਦੀ ਇੰਤਜ਼ਾਰ ਵਿੱਚ ਸੀ। ਅੱਜ ਅਸੀਂ ਦੇਖਿਆ ਕਿ ਪਿਛਲੇ ਪਾਸੇ ਜਿਹੜੀ ਸੜਕ ਬਣ ਰਹੀ ਹੈ, ਉਹ ਇਹ ਜਿਹੜੀ ਬਜਰੀ ਸੀ ਉਹ ਠੇਕੇਦਾਰ ਨੇ ਮੰਗਵਾਈ, ਲੇਕਿਨ ਠੇਕੇਦਾਰ ਨੂੰ ਤਾਂ ਖੁਦ ਪਤਾ ਸੀਗਾ ਵੀ ਇਹ ਪੁਲੀ ਜਿਹੜੀ ਹੈ ਇਹ ਬੈਠਣ ਵਾਲੀ ਹੈ, ਤੋਂ ਟਰਾਲੀ ਉਹ ਨਾਲ ਲੰਘਾਉਂਦਾ ਹੈ, ਹੈ ਨਾ। ਠੇਕੇਦਾਰ ਨੇ ਗਲਤੀ ਕੀਤੀ ਹੈ ਜਿਹਦੇ ਨਾਲ ਇਹ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀਗਾ, ਪਰ ਕਿਉਂਕਿ ਬਚਾਅ ਹੋ ਗਿਆ, ਦੋ ਤਿੰਨ ਲੋਕ ਫੱਟੜ ਹੋ ਗਏ ਜਿਹੜੇ ਟਰਾਲੀ ਤੇ ਵਿਚਾਰੇ ਮਜ਼ਦੂਰ ਸੀ। ਅੱਜ ਮਜ਼ਦੂਰ ਦਿਵਸ ਹੈ, ਮੈਂ ਜਿੱਥੇ ਆਪਣੇ ਕਾਮੇ ਭਰਾਵਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ, ਉੱਥੇ ਉਹਨਾਂ ਦੀ ਸਿਹਤਯਾਬੀ ਦੀ ਵੀ ਹਰ ਤਰ੍ਹਾਂ ਨਾਲ ਕਾਮਨਾ ਕਰਦਾ ਕਿ ਉਹ ਆਪਣੇ ਆਪਣੇ ਪਰਿਵਾਰਾਂ 'ਚ ਤੰਦਰੁਸਤ ਰਹਿਣ।
ਨਗਰ ਨਿਗਮ ਕਮਿਸ਼ਨਰ ਵੱਲੋਂ ਕਹਿ ਲਓ ਕਿ ਐਸਸੀ ਸਾਹਿਬ ਨੂੰ ਤੇ ਜੇਈ ਗੁਰਮੀਤ ਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ ਕਿ ਜਲਦੀ ਤੋਂ ਜਲਦੀ ਬਣਾ ਦਿੱਤਾ ਜਾਵੇ, ਪਰ ਉਹਨਾਂ ਵੱਲੋਂ ਇਹ ਕੰਮ ਨੂੰ ਦੇਰੀ ਕਰਕੇ ਕਹਿ ਲਓ ਕਿ ਉਹ ਵੀ ਇੱਕ ਵੇਟ ਕਰ ਰਹੇ ਸੀ ਕੋਈ ਹਾਦਸਾ ਵਾਪਰੇ।
ਮੈਂ ਇਹ ਸਮਝਦਾ ਖੋਸਲਾ ਸਾਹਿਬ ਵੀ ਨਿਗਮ ਦੇ ਜਿਹੜੇ ਕਮਿਸ਼ਨਰ ਸਾਹਿਬ ਆ, ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਐਕਸਪਲੇਨੇਸ਼ਨ ਇਹਨਾਂ ਦੀ ਕਰਕੇ, ਇਹਨਾਂ ਨੂੰ ਕਾਰਨ ਦੱਸੋ ਨੋਟਿਸ ਦੇ ਕੇ ਆਫੀਸਰਸ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਵੀ ਇਹ ਹਾਦਸਾ ਜਿਹੜਾ ਹੋਇਆ ਆ, ਉਹਦੀ ਨਿਰੋਲ ਜ਼ਿੰਮੇਵਾਰੀ ਜਿਹੜੀ ਆ ਉਹ ਤੁਹਾਡੀ ਹੈ, ਜਦੋਂ ਕਿ ਤੁਹਾਡੀ ਨੌਲੇਜ 'ਚ ਸੀਗਾ ਵੀ ਇਹ ਕੰਮ ਜਿਹੜਾ ਹੈ ਖਤਰਨਾਕ ਹਾਲਾਤਾਂ ਦੇ ਵਿੱਚ ਹੈ। ਔਰ ਮੈਂ ਇਹ ਸਮਝਦਾ ਵੀ ਸ਼ਹਿਰ ਦੇ ਵਿੱਚ ਕੂੜੇ ਦੇ ਅੰਬਾਰ ਲੱਗੇ ਹੋਏ ਆ, ਬੁਰੇ ਹਾਲ, ਬਾਂਕੇ ਦਿਹਾੜੇ ਹੈ, ਹੈਨਾ। ਇਹ ਉਹ ਸ਼ਹਿਰ ਹੈ ਜਿਹਨੂੰ ਕਿਸੇ ਵਕਤ ਪੰਜਾਬ ਦਾ ਪੈਰਿਸ ਕਿਹਾ ਜਾਂਦਾ ਸੀ ਔਰ ਇਸ ਵੇਲੇ ਨਰਗਾਮੀ ਹਾਲਾਤਾਂ ਚੋਂ ਇਹ ਸ਼ਹਿਰ ਗੁਜ਼ਰਿਆ ਹੈ। ਮੇਰੀ ਸਰਕਾਰੀ ਦਰਬਾਰੇ ਇਹ ਗੁਜ਼ਾਰਿਸ਼ ਹੈ ਕਿ ਇਹਦੀ ਸਫਾਈ ਵੱਲ ਖਾਸ ਧਿਆਨ ਦਿੱਤਾ ਜਾਵੇ। ਗਰਮੀ ਬਹੁਤ ਜ਼ਿਆਦਾ ਜਿਹੜੀ ਉਹ ਸ਼ੁਰੂ ਹੋ ਗਈ ਹੈ, ਇਹ ਨਾ ਹੋਵੇ ਵੀ ਜਿਹੜੀਆਂ ਬਿਮਾਰੀਆਂ ਹਨ ਉਹ ਘਰ ਕਰ ਜਾਣ ਤੇ ਮੁੜ ਕੇ ਪ੍ਰਸ਼ਾਸਨ ਨੂੰ ਜਿਹੜਾ ਉਹ ਕੰਟਰੋਲ ਕਰਨਾ ਮੁਸ਼ਕਲ ਹੋ ਜਾਏ।